ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆਪਾਂ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਵੀਰ ਦੇ ਕੋਲ, ਦੋ ਤੋਕੜ ਗੱਭਣਾਂ ਤੇ ਦੋ ਸੱਜਰ ਸੂਈਆਂ ਵਾ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਗੁਰੂ ਮਹਾਰਾਜ ਦੀ।
ਤੇ ਕਿਵੇਂ ਫਿਰ ਭਾਈ, ਜਿਹੜੀ ਪਿਛਲੀ ਵੀਡੀਓ ਪਾਈ ਸੀ?
ਸਭ ਮੰਨ ਲਓ ਮਾਲ ਵਿਕ ਜਾਂਦਾ ਮਿੰਟੋ ਮਿੰਟੀ, ਤੁਹਾਡੇ ਸਾਹਮਣੇ ਹੀ ਆ।
ਅੱਛਾ, ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ? ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਹਾਂਜੀ, ਕਰੋ। ਇਹ ਝੋਟੀ ਵੀਰ ਜੀ ਆਪਣੇ ਕੋਲ ਦੋ ਘੰਟੇ ਹੋਏ ਹੁਣੇ ਆਈ ਆ।
ਅੱਛਾ ਜੀ।
ਤੇ ਮੰਨ ਲਓ ਇਹ ਪੰਜ ਮਹੀਨੇ ਦੀ ਚੈੱਕ ਪਾਸ ਕਰਾ ਕੇ ਲਈ, ਉੱਥੇ ਕਰਾ ਲਈ ਸੀ ਆਪਾਂ।
ਠੀਕ ਜੀ।
ਤੇ ਸੱਤ ਕਿਲੋ ਇਹਦੇ ਦੁੱਧ ਜੇ ਦੋਵੇਂ ਟਾਈਮ ਮਿਲਦੀ ਜੇ। ਇਸ ਤਰ੍ਹਾਂ ਹੀ ਮਿਲਦੀ ਭਾੜੇ ਦੇ, ਕੋਈ ਟੀਕਾ ਨਹੀਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਝੋਟੀ ਵੇਲਾ ਦੂਜੇ ਸੂਏ, ਮਤਲਬ ਸਹੀ ਜਿਹੜਾ ਦੂਜਾ ਸੂਆ ਹੈ।
ਠੀਕ ਹੈ, ਲਓ ਭਾਜੀ, ਸੱਤ ਮਹੀਨੇ ਦੀ ਚੈੱਕ ਪਾਸ ਸੱਤਾਂ ਦੀ।
ਐ ਨੂੰ ਲੈ ਜਾਓ, ਕੋਈ ਨਹੀਂ ਵੀਰ ਜੀ, ਇੱਧਰ ਲੈ ਜਾਓ।
ਇਸ ਮੰਨ ਲਓ ਸੱਤ ਕਿਲੋ ਦੁੱਧ ਹੈ, ਪੰਜਾਂ ਮਹੀਨੇ ਦੀ ਚੈੱਕ ਪਾਸ।
ਠੀਕ ਹੈ, ਠੀਕ ਹੈ, ਲਓ ਠੀਕ ਹੈ, ਲਓ ਜੀ, ਪੰਜ ਮਹੀਨੇ ਦੀ ਚੈੱਕ ਪਾਸ ਆ ਤੇ ਸੱਤ ਲੀਟਰ ਜਿਹੜਾ ਦੁੱਧ ਇਸ ਟਾਈਮ ਮੇਰੇ ਕੋਲ ਬਿਲਕੁਲ ਰੈਡੀ ਆ।
ਹਾਂਜੀ। ਖਾਣ ਕੁਆਲਿਟੀ ਵੇਖੋ ਝੋਟੀ,
ਤੇ ਕਰੋ ਕੱਦ ਕਾਠ ਦੀ ਚੰਗੀ ਆ ਤੇ ਜੈਡ ਬਲੈਕ ਵਿੱਚ ਆ ਗਈ ਆ।
ਵੱਡੀ ਝੋਟੀ ਆ।
ਤੇ ਕਿੰਨਵੇਂ ਸੂਬੇ ਲਈ ਗੱਭਣ ਭਾਜੀ?
ਇਹ ਦੂਜੇ ਸੂਏ ਦੀ।
ਠੀਕ ਹੈ, ਲਓ ਜੀ, ਦੂਜੇ ਸੂਏ ਦੀ।
ਨਹੀਂ, ਦੂਜੇ ਸੂਏ ਸੂਈ, ਤੀਜੇ ਦੀ ਗੱਭਣ ਜੇ।
ਠੀਕ ਹੈ, ਠੀਕ ਹੈ ਜੀ।
ਦੂਜੇ ਸੂਏ ਹੋਣੇ, ਤੀਜੇ ਦੀ ਗੱਭਣ ਜੇ ਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਥਣ ਲੇਵਾ ਵੇਖੋ ਕਿੱਦਾਂ ਦਾ, ਇਹ ਖੁੱਲੇ ਲੇਵੇ ਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਚੋਇਆ ਸੱਜਰ ਨੇ ਦੁੱਧ?
ਦੁੱਧ ਵੀ ਜੀ ਸੱਜਰ ਨੇ ਤੋਂ ਬੜਾ ਦੱਸਦੇ, ਤੇਰਾਂ ਚੌਦਾਂ ਲੀਟਰ ਦੱਸਦੇ ਆ।
ਅੱਛਾ, ਠੀਕ ਹੈ ਜੀ। ਲਓ ਭਾਜੀ।
ਹਾਂ, ਪਰ ਹੁਣ ਵੀ ਦੁੱਧ ਸੱਤ ਕਿਲੋ ਇਹਦੇ ਹਾਜ਼ਰ ਆ।
ਠੀਕ ਹੈ ਜੀ।
ਹਾਂ, ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਕੋਈ ਮੇਰਾ ਵੀਰ ਆਪ ਆਣ ਕੇ ਡਾਕਟਰ ਡਾਕਟਰ ਆਪਣਾ ਲਿਆ ਕੇ ਤਸੱਲੀ ਵੀ ਕਰ ਸਕਦਾ।
ਠੀਕ ਹੈ, ਲਓ ਭਾਜੀ, ਜੈਡ ਬਲੈਕ ਆ ਗਈ ਆ ਤੇ ਥਣ ਥੁਣ ਵੀ ਚੰਗਾ ਵਾ ਤੇ ਇਸ ਟਾਈਮ ਜਿਹੜਾ
ਹਾਂਜੀ। ਤੇ ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਵੇਖੋ ਲੇਵੇ ਦੀ ਕਿੱਦਾਂ ਸਾਫ ਝੋਟੀ।
ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਇੱਧਰ ਵੇਖੋ, ਥਣ ਥਣ ਬਹੁਤ ਚੰਗਾ ਲੱਗਾ ਇਹਨੂੰ, ਤੇ ਚਵਾਈ ਬੜੀ ਮੋਟੀ ਆ।
ਠੀਕ ਜੀ। ਤੇ ਕੀ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਭਾਜੀ ਫਿਰ ਇਹਦਾ
ਮੁੱਲ ਵੀਰ ਜੀ ਕਰ ਲਈਏ ਤਾਂ ਸੱਤਰ
ਕਰ ਦਈਏ ਜਾਇਜ਼ ਜੀ?
ਜਾਇਜ਼ ਕਰ ਦਈਏ, ਸਤਾਹਠ ਦੀ ਦੇ ਦਈਏ,
ਹਾਂਜੀ, ਦੋ ਸੌ ਰੁਪਈਏ ਵਾਲਾ ਕਰੀਏ।
ਪੂਰੇ ਪੈਂਹਠ ਦੀ ਦੇ ਦਈਏ, ਦੋ ਸੌ ਛੋਟ ਕਰ ਦਾਂਗੇ।
ਠੀਕ ਹੈ, ਲਓ ਬਾਈ ਜੀ, ਪੈਂਹਠ ਹਜ਼ਾਰ ਚ ਦੋ ਸੌ ਰੁਪਈਆ ਛੋੜ।
ਹਾਂਜੀ। ਤੇ ਝੋਟੀ ਵੇਲੋ ਕਿੱਦਾਂ ਦੀ ਆ।
ਠੀਕ ਹੈ, ਠੀਕ ਹੈ, ਜੈਡ ਬਲੈਕ ਆ ਗਈ ਤੇ ਮਿਲਕ ਰਿਕਾਰਡ ਵੀ ਚੰਗਾ ਇਹਦਾ।
ਹਾਂ, ਬਹੁਤ, ਹੁਣ ਵੀ ਦੁੱਧ ਸੱਤ ਕਿਲੋ ਹਾਜ਼ਰ ਆ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਝੋਟੀ ਆ, ਇਹਦੇ ਥੱਲੇ ਦੁੱਧ ਨੌਂ ਕਿਲੋ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਬੱਚਾ ਇਹਦਾ ਮਰ ਗਿਆ ਜੇ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹੋ ਗਏ ਵੀਹ ਪੱਚੀ ਦਿਨ।
ਠੀਕ ਹੈ, ਠੀਕ ਹੈ। ਲਓ ਭਾਜੀ, ਵੀਹ ਤੋਂ ਪੱਚੀ ਦਿਨ ਦੇ ਲਾਗੇ ਬੰਨੇ ਹੋ ਗਿਆ ਇਹਨੂੰ ਸੂਈ ਨੂੰ ਟਾਈਮ ਤੇ ਇਸ ਟਾਈਮ ਜਿਹੜਾ ਨੌਂ ਲੀਟਰ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਹੈ।
ਹਾਂਜੀ। ਥਣ ਭਾਂਡਾ ਵੇਖੋ ਕਿੱਦਾਂ ਦਾ, ਦੰਦਾਂ 'ਚ ਝੋਟੀ ਜੇ।
ਠੀਕ ਹੈ, ਠੀਕ ਹੈ। ਲਓ ਭਾਜੀ, ਜੈਡ ਬਲੈਕ ਇਹ ਵੀ ਆ ਗਈ ਜੇ ਤੇ ਇਹ ਵੀ ਕੱਦ ਕਾਠ ਦੀ ਚੰਗੀ ਆ।
ਹਾਂਜੀ। ਥਣ ਥੁਣ ਬਹੁਤ ਚੰਗਾ ਲੱਗਾ, ਲੇਵਾ ਲੂਆ ਵੇਖੋ ਕਿੱਡਾ ਸਾਫ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਕਰੋ ਚੈੱਕ ਲਾ ਕੇ ਤੁਹਾਡੀ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ। ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਪਹਿਲਾ ਹੀ ਸੂਆ ਸੂਈ ਆ ਜੇ। ਤੇ ਵਧੂ ਵੀਰ ਜੀ?
ਸਿਰ ਸਿਰ ਤੋਂ
ਵਧੂਗੀ ਦੁੱਧ ਮਾਰ?
ਦੁੱਧ ਵੀਰ ਜੀ ਦਸ ਕਿਲੋ ਦੇਈ ਜਾਣਾ ਝੋਟੀ ਨੇ, ਤਾਜੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਵੀ ਦਸ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਫੇਸ ਕੁਆਲਿਟੀ ਚੈੱਕ।
ਇੱਧਰ ਵੇਖੋ, ਥਣ ਬਹੁਤ ਕੁਆਲਿਟੀ ਦਾ ਦੋਵਾਂ ਮਈਆਂ ਨੂੰ ਬੜਾ ਜ਼ਿਆਦਾ ਚੰਗਾ ਲੱਗਾ।
ਠੀਕ ਜੀ।
ਹਾਂਜੀ, ਇੱਧਰ ਸਿਰ ਸਿੰਘ ਵੇਖੋ ਕਿੱਡਾ ਚੰਗਾ।
ਤੇ ਕੀ ਮੁੱਲ ਭਾਜੀ ਇਹਦਾ ਫਿਰ? ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ।
ਮੁੱਲ ਵੀਰ ਜੀ ਜੇ ਬੱਚਾ ਨਾ ਮਰਦਾ ਫਿਰ ਝੋਟੀ ਦਿੰਦੇ ਆਪਾਂ ਪਚਾਸੀ ਨੱਬੇ ਦੀ, ਹੁਣ ਆਪਾਂ ਸੱਤਰ ਹਜ਼ਾਰ ਚੋਂ ਦੋ ਹਜ਼ਾਰ ਛੱਡ ਦਾਂਗੇ, ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ। ਠੀਕ ਹੈ। ਲਓ ਬਾਈ, ਅਠਾਹਠ ਹਜ਼ਾਰ ਦੀ ਤੇ ਬਿਲਕੁਲ ਠੀਕ ਹੈ ਜੀ, ਛੋਟ ਛੱਪਾ ਮੌਕੇ ਤੇ ਹੋ ਜਾਊਗਾ।
ਹਾਂਜੀ, ਉਹ ਚੋਂ ਛੋਟ ਛਾੜ ਕਰ ਦਾਂਗੇ ਆਪਾਂ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਆ ਦੱਸਿਓ ਭਾਜੀ ਵੈੜ ਦੇ ਬਾਰੇ।
ਇਹ ਵੈੜ ਪਹਿਲੇ ਸੂਏ ਵੀਰ ਜੀ ਸੂਈ ਜੇ, ਇਹਦੇ ਮਗਰ ਵੀ ਵੱਛੀ ਜੇ, ਤੇਰਾਂ ਕਿਲੋ ਹਾਜ਼ਰ ਦੁੱਧ ਹੈ ਇਹਦੇ ਕੋਲ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰਾਸ ਦੇ ਵਿੱਚ ਆ ਗਈ ਆ ਤੇ ਮੂੰਹੋਂ ਚਾਰ ਦੰਦ ਜੇ ਤੇ ਪਹਿਲਾ ਹੀ ਸੂਆ ਸੂਈ ਆ।
ਹਾਂਜੀ, ਮੂੰਹੋਂ ਚਾਰ ਦੰਦ ਜੇ, ਪਹਿਲਾ ਸੂਆ ਜੇ।
ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਕਿਆ ਬਹੁਤ ਸ਼ਾਨਦਾਰ ਇਹਦਾ ਵੀ। ਤੇ ਤੇਰਾਂ ਲੀਟਰ ਜਿਹੜਾ ਇਹਦੇ ਕੋਲ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਾਜੀ?
ਸੂਈ ਨੂੰ ਵੀਰ ਜੀ ਹੋ ਗਏ ਜੇ ਬਾਰਾਂ ਤੇਰਾਂ ਦਿਨ।
ਠੀਕ ਹੈ। ਲਓ ਜੀ, ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਆ। ਤੇ ਕ੍ਰੋਸ ਆਹ ਵਾਲਾ ਜਵਾਕ ਇਹਦਾ, ਫੀਮੇਲ ਕਾਫ ਜੇ ਪਿੱਛੇ ਇਹਦੇ। ਕਰੋ ਫੇਸ ਕੁਆਲਿਟੀ ਚੈੱਕ।
ਠੰਡੀ ਸੀਲ ਬੜੀ ਜੇ, ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ, ਇਸ ਤਰ੍ਹਾਂ ਜਿਹੜਾ ਮਰਜ਼ੀ ਬਹਿ ਕੇ ਚੋਲੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਸੀਲਸ ਲੱਗ ਗਿਆ ਬੈਠ ਤੇ ਕਰੋ ਚੈੱਕ ਲਾਗੇ ਤੋਂ, ਕ੍ਰੋਸ ਦੇ ਵਿੱਚ ਆ ਗਈ ਆ।
ਇੱਧਰ ਵੇਖੋ ਲੇਵੇ ਲੂਵੇ ਦੀ ਕਿੰਨੀ ਸਾਫ ਹੈ, ਥਣ ਵੀ ਬੜਾ ਚੰਗਾ ਲੱਗਾ।
ਠੀਕ ਠੀਕ ਹੈ ਜੀ।
ਹਾਂਜੀ, ਠੰਡੀ ਬੜੀ ਹੈ, ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ, ਥਣ ਥੁਣ ਚੈੱਕ ਇਹਦੇ। ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ ਪੰਤਾਲੀ ਛਿਆਲੀ ਜੋ ਮਰਜ਼ੀ ਕਰ ਲਈਏ, ਮੰਨ ਲਓ ਹਾਂ ਨਾ ਜਿਹੜੀ ਇਹ ਦੋ ਛੱਡ ਦਾਂਗੇ ਚਾਲੀ ਚੋਂ, ਅਠੱਤੀ ਹਜ਼ਾਰ ਦੇ ਦਾਂਗੇ।
ਹਾਂਜੀ, ਅਠੱਤੀ ਦੀ। ਠੀਕ ਹੈ, ਠੀਕ ਹੈ। ਲਓ ਭਾਜੀ, ਅਠੱਤੀ ਹਜ਼ਾਰ ਦੀ।
ਹਾਂਜੀ, ਵੱਛੀ ਵੇਲੋ ਨਵੀਂ ਵੈੜ ਚੌਗੀ ਮੂੰਹ ਜੇ, ਬਾਰਾਂ ਤੇਰਾਂ ਕਿਲੋ ਦੁੱਧ ਠੰਡਾ ਪਾਣੀ ਵਰਗਾ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਤੋਕੜ ਗੱਭਣ ਜੇ, ਇਹ ਵੀ ਵੀਰ ਜੀ ਪੰਜਾਂ ਮਹੀਨਿਆਂ ਦੀ ਗੱਭਣ ਜੇ ਗਾਂ, ਦੂਜਾ ਸੂਆ ਜੇ, ਐਰ ਸ਼ਹਿਰ ਚ ਆਉਂਦੀ ਆ।
ਆ ਜਾਓ ਹੁਣ ਐਂਡ ਤੇ ਦੱਸੋ। ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਤੇ ਦੁੱਧ ਇਹਦੇ ਥੱਲੇ ਜਿਹੜਾ ਮਿੰਤੀ ਵਾਲਾ ਸੱਤ ਸਾਢੇ ਸੱਤ ਕਿਲੋ ਜੇ।
ਠੀਕ ਹੈ, ਠੀਕ ਹੈ ਜੀ।
ਨਾ ਪੁੱਤ। ਹਾਂ, ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆਪਾਂ ਕਰਾਈ ਆ।
ਇਹ ਵੀ ਸਰ ਪੰਜਾਂ ਮਹੀਨਿਆਂ ਦੀ। ਠੀਕ ਹੈ। ਲਓ ਭਾਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੈ ਜੀ।
ਫੇਰ ਮੇਰਾ ਵੀਰ ਜਿਹਨੂੰ ਕੋਈ ਸ਼ੱਕ ਚੱਪੇ ਕਰਾ ਕੇ ਖੜੇ ਤਸੱਲੀ ਕਰਕੇ। ਤੇ ਥਣ ਥੁਣ ਬਹੁਤ ਚੰਗਾ, ਚਵਾਈ ਬੜੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਸੱਤ ਲੀਟਰ ਦੁੱਧ।
ਦੁੱਧ ਸੱਤ ਕਿਲੋ ਐ ਪੱਕਾ ਜਿਹੜਾ ਲੀਟਰ ਮਾਰਨਾ ਹੋਊਗਾ।
ਠੀਕ ਜੀ। ਲਓ ਜੀ, ਸੱਤ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ,
ਇਹ ਸ਼ਹਿਰ ਦੇ ਵਿੱਚ ਆ ਗਈ ਆ ਵੈੜ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਭਾਜੀ?
ਸੱਜਰ ਤੇ ਵੀਰ ਜੀ ਉਹਦੇ ਵੀਹ ਕਿਲੋ ਚੋਂਦੇ ਰਹੇ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਸੱਜਣ ਨੇ ਵੀਹ ਲੀਟਰ ਜਿਹੜਾ ਦੁੱਧ ਭਰਿਆ ਬਾਈ ਹੁਣੀ ਦੱਸਦੇ ਆ।
ਹਾਂਜੀ,
ਤੇ ਥਣ ਥੁਣ ਇਹਦਾ ਵੀ ਚੰਗਾ ਵਾ, ਕਰੋ ਚੈੱਕ, ਆ ਮੱਝਾਂ ਵਰਗਾ ਥਣ ਲੱਗਾ ਦਾ।
ਥਣ ਬੜਾ ਚੰਗਾ, ਚਵਾਈ ਬੜੀ ਹੈ।
ਠੀਕ ਹੈ, ਠੀਕ ਹੈ। ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਐ ਪੋਲੀ ਚਵਾਈ ਰੂੰ ਵਰਗੀ।
ਤੇ ਦੂਜੇ ਸੂਏ ਲਈ ਗੱਭਣ ਭਾਜੀ ਕਿ ਤੀਜੇ ਲਈ?
ਤੀਜੇ ਲਈ ਗਾਂ ਗੱਭਣ ਜੇ, ਦੂਜੇ ਸੂਈ ਆ।
ਠੀਕ ਹੈ, ਠੀਕ ਹੈ। ਲਓ ਜੀ, ਤੀਜੇ ਲਈ ਗਾਂ ਗੱਭਣ ਜੇ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਸੱਤ ਲੀਟਰ।
ਹਾਂਜੀ, ਹੂੰ ਸਾਫ ਸੁਥਰੀ ਬੜੀ, ਵੇਖ ਲਓ, ਕੋਈ ਬਾਈ ਨਿਸ਼ਾਈ ਨਹੀਂ ਐ, ਬਿਲਕੁਲ ਸਾਫ ਆ।
ਠੀਕ ਹੈ, ਠੀਕ ਹੈ।
ਹਾਂਜੀ, ਬੂਥੀ ਬਾਥੀ ਵੇਖੋ ਕਿੱਡੀ ਚੰਗੀ ਵੈੜ ਦੀ।
ਲਓ ਜੀ, ਸਾਰੇ ਥਣ ਐ ਬਰਾਬਰ ਇੱਕੋ ਜੇ। ਕਰੋ ਲਾਗੇ ਤੋਂ ਚੈੱਕ ਫੇਸ ਕੁਆਲਿਟੀ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਮੰਨ ਲਓ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਚਾਲੀ ਬਤਾਲੀ ਪੰਤਾਲੀ, ਮੰਨ ਲਓ ਛੱਤੀ ਹਜ਼ਾਰ ਚੋਂ ਦੋ ਸੌ ਛੋਟ ਕਰ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਛੱਤੀ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ।
ਹਾਂਜੀ,
ਬਿਲਕੁਲ ਨਿੱਕੇ ਨਿੱਕੇ ਮੁੱਲ ਕੀਤੇ ਵੀਰ ਨੇ ਤੇ ਜਿਹ 'ਚੋਂ ਦੋ ਸੌ ਰੁਪਈਆ ਛੋੜ ਹੀ ਹੋਣੀ ਆ। ਕਰੋ ਚੈੱਕ, ਬਾਕੀ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ। ਤੇ ਵੀਡੀਓ ਪੂਰੀ ਵੀ ਵੇਖ।
ਬਾਕੀ ਮੇਰਾ ਵੀਰ ਇੱਥੇ ਆਣ ਕੇ ਤਸੱਲੀ ਕਰਕੇ ਖੜੇ, ਜਿੰਨੇ ਵੀ ਮੰਨ ਲਓ ਜਿਹੜਾ ਨਹੀਂ ਵੀ ਆ ਸਕਦਾ ਨਾ, ਉਹ ਵੀਡੀਓ ਕਾਲ ਤੇ ਚਵਾ ਲਈ।
ਹਾਂਜੀ, ਠੀਕ ਹੈ, ਠੀਕ ਆ।
ਤੇ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ ਵੀਡੀਓ ਪੂਰੀ ਵੇਖਣ ਲਈ।